ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਸਿੱਖਾਂ ਵਿੱਚ ਕੋਈ ਇਸ ਤਰ੍ਹਾਂ ਦਾ ਸਿੱਖ ਹੈ ਜਿਸ ਨੂੰ ਸੁੱਖ ਵੀ ਕਬੂਲ ਹੋਵੇ ਤੇ ਦੁੱਖ ਵੀ ਕਬੂਲ ਹੋਵੇ, ਇੱਜ਼ਤ ਵੀ ਕਬੂਲ ਹੋਵੇ ਤੇ ਬੇਇੱਜ਼ਤੀ ਵੀ ਕਬੂਲ ਹੋਵੇ, ਖੁਸ਼ੀਆਂ ਵੀ ਕਬੂਲ ਹੋਣ ਤੇ ਗਮੀਆਂ ਵੀ ਕਬੂਲ ਹੋਣ, ਜਾਣੀ ਕਿ ਉਹ ਹਰ ਅਵਸਥਾ ਵਿੱਚ ਇੱਕੋ ਜਿਹਾ ਹੀ ਰਹਿੰਦਾ ਹੋਵੇ। ਉਹ ਸਿੱਖ ਕਹਿਣ ਲੱਗਾ ਕਿ ਗੁਰੂ ਜੀ, ਗੱਲਾਂ ਤਾਂ ਜ਼ਰੂਰ ਸੁਣੀਆਂ ਨੇ, ਪਰ ਇਹੋ ਜਿਹਾ ਹੋਣਾ ਤਾਂ ਬਹੁਤ ਔਖਾ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਇਹੋ ਜਿਹਾ ਇਨਸਾਨ ਵੀ ਹੋਵੇਗਾ। ਤਾਂ ਉਸ ਸਿੱਖ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ, ਅਸੀਂ ਤੁਹਾਨੂੰ ਆਪਣੇ ਇੱਕ ਸਿੱਖ ਪਾਸ ਭੇਜਦੇ ਹਾਂ। ਉਸ ਸਿੱਖ ਦਾ ਨਾਮ ਹੈ ਭਾਈ ਭਿਖਾਰੀ ਅਤੇ ਉਹ ਐਸੀ ਹੀ ਅਵਸਥਾ ਦੇ ਮਾਲਕ ਹਨ। ਤੁਸੀਂ ਉਹਨਾਂ ਕੋਲ ਜਾਓ ਤੇ ਕੁਝ ਦਿਨ ਉਹਨਾਂ ਕੋਲ ਰਹਿ ਕੇ ਆਓ। ਗੁਰੂ ਜੀ ਦੀ ਆਗਿਆ ਲੈ ਕੇ ਉਹ ਸਿੱਖ ਭਾਈ ਭਿਖਾਰੀ ਜੀ ਦੇ ਪਿੰਡ ਪਹੁੰਚ ਗਿਆ ਤੇ ਉੱਥੇ ਜਾ ਕੇ ਪਤਾ ਲੱਗਾ ਕਿ ਭਾਈ ਭਿਖਾਰੀ ਜੀ ਇਸ ਵੇਲੇ ਦੁਕਾਨ ਤੇ ਹਨ। ਤਾਂ ਸਿੱਖ ਸਿੱਧਾ ਭਾਈ ਸਾਹਿਬ ਜੀ ਦੀ ਦੁਕਾਨ ਤੇ ਚਲਾ ਗਿਆ ਤੇ ਭਾਈ ਸਾਹਿਬ ਨੂੰ ਦੱਸਿਆ ਕਿ ਮੈਨੂੰ ਆਪ ਜੀ ਦੇ ਪਾਸ ਗੁਰੂ ਜੀ ਨੇ ਭੇਜਿਆ ਹੈ। ਤਾਂ ਭਾਈ ਭਿਖਾਰੀ ਜੀ ਬੜੇ ਖੁਸ਼ ਹੋਏ ਤੇ ਉਸ ਸਿੱਖ ਨੂੰ ਆਪਣੇ ਨਾਲ ਆਪਣੇ ਘਰ ਲੈ ਗਏ। ਜਦੋਂ ਸਿੱਖ ਭਾਈ ਜੀ ਦੇ ਘਰ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਉਹਨਾਂ ਦੇ ਘਰ ਵਿੱਚ ਬੜੀ ਜ਼ਿਆਦਾ ਰੌਣਕ ਲੱਗੀ ਹੋਈ ਹੈ, ਮਠਿਆਈਆਂ ਤਿਆਰ ਹੋ ਰਹੀਆਂ ਹਨ। ਤਾਂ ਇਹ ਸਭ ਦੇਖ ਕੇ ਸਿੱਖ ਨੇ ਪੁੱਛਿਆ ਤਾਂ ਪਤਾ ਲੱਗਿਆ ਕਿ ਭਾਈ ਭਿਖਾਰੀ ਜੀ ਦੇ ਪੁੱਤਰ ਦਾ ਵਿਆਹ ਹੈ। ਜਦੋਂ ਸ਼ਾਮ ਹੋਈ ਤਾਂ ਭਾਈ ਭਿਖਾਰੀ ਜੀ ਨੇ ਗੁਰੂ ਜੀ ਦੇ ਉਸ ਸਿੱਖ ਨੂੰ ਬੜੇ ਹੀ ਆਦਰ ਸਤਿਕਾਰ ਨਾਲ ਪ੍ਰਸ਼ਾਦਾ ਛਕਾਇਆ ਤੇ ਜਦੋਂ ਰਾਤ ਹੋਈ ਉਹਨਾਂ ਨੂੰ ਸੌਣ ਲਈ ਇੱਕ ਕਮਰਾ ਦੇ ਦਿੱਤਾ। ਜਦੋਂ ਸਿੱਖ ਕਮਰੇ ਵਿੱਚ ਗਿਆ ਤਾਂ ਉਸ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਉਸ ਕਮਰੇ ਵਿੱਚ ਇੱਕ ਪਾਸੇ ਇੱਕ ਫੱਟਾ ਪਿਆ ਹੋਇਆ ਸੀ, ਜਿਸ ਉੱਤੇ ਮੁਰਦਿਆਂ ਨੂੰ ਲੈ ਕੇ ਜਾਂਦੇ ਨੇ, ਤੇ ਫੱਟੇ ਦੇ ਉੱਪਰ ਨਵਾਂ ਕੱਪੜਾ ਵਿਛਾ ਕੇ ਉਸ ਨੂੰ ਪੂਰੀ ਤਰ੍ਹਾਂ ਤਿਆਰ ਕੀਤਾ ਹੋਇਆ ਸੀ। ਸਿੱਖ ਇਹ ਸਭ ਦੇਖ ਕੇ ਬਹੁਤ ਹੈਰਾਨ ਸੀ ਤੇ ਸੋਚ-ਸੋਚ ਕੇ ਉਸ ਨੂੰ ਨੀਂਦ ਨਹੀਂ ਆ ਰਹੀ ਸੀ ਤੇ ਉਹ ਸੋਚ ਰਿਹਾ ਸੀ ਕਿ ਇੱਕ ਪਾਸੇ ਘਰ ਵਿੱਚ ਬਰਾਤ ਜਾਣੀ ਹੈ ਤੇ ਦੂਜੇ ਪਾਸੇ ਘਰ ਵਿੱਚ ਮੁਰਦਿਆਂ ਨੂੰ ਲਿਜਾਣ ਵਾਲਾ ਫੱਟਾ ਤਿਆਰ ਕੀਤਾ ਹੋਇਆ ਹੈ। ਜਦੋਂ ਨੀਂਦ ਨਾ ਆਈ ਤਾਂ ਉਸਨੇ ਅੱਧੀ ਰਾਤ ਭਾਈ ਭਿਖਾਰੀ ਜੀ ਨੂੰ ਬੁਲਾਇਆ ਤੇ ਉਸ ਦਾ ਕਾਰਨ ਪੁੱਛਿਆ ਤਾਂ ਭਾਈ ਭਿਖਾਰੀ ਜੀ ਕਹਿਣ ਲੱਗੇ, ਕੀ ਪਤਾ ਕੱਲ੍ਹ ਨੂੰ ਇਸ ਫੱਟੇ ਦੀ ਲੋੜ ਪੈ ਜਾਵੇ।
ਤੇ ਇਹ ਗੱਲ ਬੋਲਣ ਤੋਂ ਬਾਅਦ ਭਾਈ ਭਿਖਾਰੀ ਜੀ ਕਮਰੇ ਤੋਂ ਬਾਹਰ ਚਲੇ ਗਏ। ਤੇ ਜਦੋਂ ਅਗਲਾ ਦਿਨ ਹੋਇਆ ਤਾਂ ਜੰਝ ਤਿਆਰ ਹੋਈ ਤੇ ਕੁੜੀ ਨੂੰ ਵਿਆਹੁਣ ਚਲੀ ਗਈ ਤੇ ਸ਼ਾਮ ਤੱਕ ਕੁੜੀ ਨੂੰ ਵਿਆਹ ਕੇ ਲੈ ਆਈ। ਰਸਮਾਂ ਦੇ ਅਨੁਸਾਰ ਔਰਤਾਂ ਗਾਣੇ ਗਾ ਕੇ ਵਹੁਟੀ ਦਾ ਸਵਾਗਤ ਕਰ ਰਹੀਆਂ ਸਨ ਕਿ ਅਚਾਨਕ ਪਿੰਡ ਵਿੱਚ ਰੌਲਾ ਪੈ ਗਿਆ ਤੇ ਪਤਾ ਚੱਲਿਆ ਕਿ ਪਿੰਡ ਵਿੱਚ ਡਾਕੂ ਆਣ ਪਏ ਹਨ। ਇਹ ਗੱਲ ਦਾ ਪਤਾ ਚੱਲਦਿਆਂ ਹੀ ਪਿੰਡ ਵਾਲਿਆਂ ਨੇ ਉਹਨਾਂ ਡਾਕੂਆਂ ਦਾ ਮੁਕਾਬਲਾ ਕਰਨਾ ਸ਼ੁਰੂ ਕਰ ਦਿੱਤਾ। ਇਸ ਮੁਕਾਬਲੇ ਵਿੱਚ ਭਾਈ ਭਿਖਾਰੀ ਜੀ ਦਾ ਲੜਕਾ ਵੀ ਸ਼ਾਮਲ ਸੀ ਤੇ ਡਾਕੂਆਂ ਨਾਲ ਹੋਏ ਇਸ ਮੁਕਾਬਲੇ ਵਿੱਚ ਉਹ ਮਾਰਿਆ ਗਿਆ ਤੇ ਗਾਉਣ ਵਜਾਉਣ ਦਾ ਮਾਹੌਲ ਰੋਣ ਕੁਰਲਾਉਣ ਵਿੱਚ ਬਦਲ ਗਿਆ। ਪਰ ਭਾਈ ਭਿਖਾਰੀ ਜੀ ਦੇ ਮਨ ਵਿੱਚ ਪੁੱਤਰ ਦੇ ਮਰਨ ਦਾ ਜਰਾ ਵੀ ਅਫਸੋਸ ਨਹੀਂ ਹੋਇਆ। ਭਾਈ ਭਿਖਾਰੀ ਜੀ ਨੇ ਮੁਰਦਿਆਂ ਨੂੰ ਲੈ ਕੇ ਜਾਣ ਵਾਲਾ ਜਿਹੜਾ ਫੱਟਾ ਤਿਆਰ ਕੀਤਾ ਹੋਇਆ ਸੀ, ਉਸ ਉੱਪਰ ਉਹਨਾਂ ਦੇ ਮਰੇ ਹੋਏ ਲੜਕੇ ਨੂੰ ਲਟਾ ਦਿੱਤਾ ਤੇ ਲਿਜਾ ਕੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ। ਇਹ ਸਭ ਦੇਖ ਕੇ ਗੁਰੂ ਜੀ ਦਾ ਉਹ ਸਿੱਖ ਬੜਾ ਹੈਰਾਨ ਹੋਇਆ ਤੇ ਸਮਝ ਗਿਆ ਕਿ ਭਾਈ ਭਿਖਾਰੀ ਜੀ ਕੋਈ ਆਮ ਇਨਸਾਨ ਨਹੀਂ ਹਨ, ਬਲਕਿ ਇਹਨਾਂ ਦੇ ਦਿਲ ਦੀਆਂ ਤਾਰਾਂ ਪਰਮਾਤਮਾ ਨਾਲ ਜੁੜੀਆਂ ਹੋਈਆਂ ਹਨ। ਇਹਨਾਂ ਨੂੰ ਹੋਣੀ ਅਣਹੋਣੀ ਦਾ ਪਹਿਲਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਭਾਈ ਭਿਖਾਰੀ ਜੀ ਨੂੰ ਇਕੱਲੇ ਦੇਖ ਕੇ ਗੁਰੂ ਜੀ ਦਾ ਉਹ ਸਿੱਖ ਉਹਨਾਂ ਨੂੰ ਕਹਿਣ ਲੱਗਾ ਕਿ ਭਾਈ ਜੀ, ਜਦੋਂ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਸੀ ਕਿ ਇਹ ਸਭ ਹੋਣਾ ਹੈ ਤਾਂ ਤੁਸੀਂ ਆਪਣੇ ਪੁੱਤਰ ਦੀ ਵੱਡੀ ਉਮਰ ਲਈ ਪਰਮਾਤਮਾ ਅੱਗੇ ਅਰਦਾਸ ਕਿਉਂ ਨਹੀਂ ਕੀਤੀ? ਕਿਉਂਕਿ ਆਪ ਜਿਹੇ ਭਗਤਾਂ ਦੀ ਪ੍ਰਾਰਥਨਾ ਕਦੇ ਖਾਲੀ ਨਹੀਂ ਜਾਂਦੀ। ਤਾਂ ਭਾਈ ਭਿਖਾਰੀ ਜੀ ਨੇ ਜਵਾਬ ਵਿੱਚ ਕਿਹਾ ਕਿ ਅਸੀਂ ਹਮੇਸ਼ਾ ਅਕਾਲ ਪੁਰਖ ਦੇ ਭਾਣੇ ਨੂੰ ਮਿੱਠਾ ਮੰਨ ਕੇ ਚੱਲਦੇ ਹਾਂ ਤੇ ਉਸ ਦੇ ਭਾਣੇ ਨੂੰ ਬਦਲਣ ਜਾਂ ਉਸ ਨੂੰ ਰੋਕਣ ਦੀ ਸਾਡੇ ਵਿੱਚ ਹਿੰਮਤ ਨਹੀਂ ਹੈ। ਭਾਈ ਭਿਖਾਰੀ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਉਹ ਸਿੱਖ ਭਾਈ ਜੀ ਦੇ ਚਰਨਾਂ ਤੇ ਡਿੱਗ ਪਿਆ ਤੇ ਕਹਿਣ ਲੱਗਾ, ਭਾਈ ਸਾਹਿਬ, ਤੁਸੀਂ ਧੰਨ ਹੋ ਜੋ ਹਰ ਤਰ੍ਹਾਂ ਦੀ ਅਵਸਥਾ ਵਿੱਚ ਇੱਕ ਹੀ ਰਹਿੰਦੇ ਹੋ। ਗੁਰੂ ਪਿਆਰਿਓ, ਮਨੁੱਖ ਨੂੰ ਹਮੇਸ਼ਾ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਚਾਹੀਦਾ ਹੈ, ਕਿਉਂਕਿ ਪਰਮਾਤਮਾ ਮਨੁੱਖ ਲਈ ਜੋ ਵੀ ਕਰਦਾ ਹੈ, ਚੰਗੇ ਲਈ ਹੀ ਕਰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਅਰਜਨ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।